ਮਸਲਾ ਇਹ ਆ ਕਿ ਉਹ ਤਿੰਨ ਨਿਹੰਗ ਸੀਗੇ ਇੱਕ ਨੂੰ ਅਗੇ ਨਾ ਤਾਰ ਦਿੱਤਾ ਤੇ ਦੋਨਾਂ ਨੇ ਇਹਨਾਂ ਕੋ ਇੱਕ ਹਜ਼ਾਰ ਰੁਪਏ ਦਾ ਤੇਲ ਪਾਇਆ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਗੂਗਲ ਪੇ ਕਰ ਦਿੰਦੇ ਆ ਇਹ ਆਪਣਾ ਨੂੰ ਦੱਸਣ ਲੱਗ ਪਿਆ ਤਾਂ ਉਹਨੇ ਚਲੋ ਮੋਟਰਸਾਈਕਲ ਲੈ ਕੇ ਚਲੇ ਗਏ ਕਿਨੇ ਉਹਦਾ ਪਿੱਛਾ ਕੀਤਾ ਇਹਨਾਂ ਦੀ ਜਹਾਮਤ ਹੋਈ ਉਹਨਾਂ ਨੇ ਇਹਨਾਂ ਦੇ ਕਿਰਪਾਨ ਮਾਰ ਦਿੱਤੀ ਆ ਛੱਟ ਲੱਗੀ ਆ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੇ ਜਿਹੜੇ ਕਿਰਪਾਨ ਵੱਜੀ ਆ ਗੁੱਟ ਤੇ ਇਹ ਕੌਣ ਸੀ ਇੱਕ ਹੋਰ ਕੀਰਤ ਸਿੰਘ ਸੀਗਾ ਇਹਨਾਂ ਦੱਸਿਆ ਪਿੰਡ ਬਾਗਿਆਂ ਦਾ ਇਹ ਪਾਰਟਨਰਸ਼ਿਪ ਆ ਇਹਦੀ ਪਟਰੋਲਪੰਪ ਵਿੱਚ ਅੱਛਾ ਜੀ ਦੀ ਛੋਟੇ ਭਰਾ ਦਾ ਟੌਰ ਪੰਪ ਅੱਛਾ ਜੀ ਨਾਮ ਮੇਰਾ ਗੁਰਕੀਤ ਸਿੰਘ ਪਾਰਟਨਰ ਆ ਠੀਕ ਹੈ ਜੀ ਕਿ ਮੈਂ ਜਿਹਨੂੰ ਅੱਛੀ ਕਰਨਾ ਸੀ ਉਸਨੇ ਭੁੱਲ ਗਿਆ ਵਾ ਤੇ ਮੈਂ ਉਸੇ ਕੋਲ ਆ ਗਿਆ ਵਾਂ ਹਾਂ ਜੀ ਤੇ ਇਹਨਾਂ ਨੇ ਮਤਲਬ ਤਿੰਨ ਨੇ ਗਨੇ ਤਿਰਕ ਹੋਇਆ ਵਾ ਅੱਛਾ ਜੀ ਤੇ ਇਹਨਾਂ ਦੇ ਵੀ ਗੂਗਲ ਪੇ ਕਰਦਨੇ ਆ ਤੇ ਮੁਣਕੇ ਲਿਖੀ ਜੋ ਢੋੜੇ ਇੱਕ ਨੂੰ ਨਾ ਧਾਰ ਦਿੱਤਾ ਜਿਹੜੇ ਕੋ ਡੰਡੇ ਛੋਟੇ ਹਥਿਆਰ ਹੀ ਦੇਖੋ ਹਾਂ ਉਹ ਦੁਬਾਰਾ ਨੂੰ ਲੈਣਾ ਹੈ ਜਦੋਂ ਪਟਰੋਲ ਪੰਪ ਦੇ ਲਾਗੋ ਅੱਛਾ ਇਹ ਸਾਡੇ ਬੰਦੇ ਉਹਨਾਂ ਨੇ ਬੰਦੇ ਦਾ ਆਪਣੇ ਗੁਰਕੀਤ ਸਿੰਘ ਦਾ ਜਿਹੜਾ ਤੇਲ ਪਾ ਕੇ ਪਹਿਲਾਂ ਭੱਜ ਗਿਆ ਭੱਜ ਗਿਆ ਮੁੜ ਕੇ ਵਾਪਸ ਇੱਕ ਬੰਦਾ ਰਹਿ ਗਿਆ ਨਾ ਉਹ ਲੈਣ ਆਇਆ ਉਹ ਫਿਰ ਜਿਹੜਾ ਜਿਹੜੇ ਲੈਣ ਆਏ ਉਹਨਾਂ ਨੇ ਹਥਿਆਰ ਰੱਖੀ ਤਾਂ ਲੱਗ ਜਾ ਜਿਹੜਾ ਰਹਿ ਗਿਆ ਸੀ ਨਹੀਂ ਜਿਹੜਾ ਜਿਹੜੇ ਲੈਣ ਆਏ ਵਾਪਸ ਉਹਨਾਂ ਨੇ ਉਹਨਾਂ ਨੇ ਹੁਣਾ ਕੀਤਾ ਉਹਨਾਂ ਨੇ ਹੁਣਾ ਕੀਤਾ ਇਹ ਜਿਹੜੀ ਗੋੜ ਤੇ ਸੱਟ ਲੱਗੀ ਕਾਫੀ ਜਿਆਦਾ ਵੱਡਿਆ ਗਿਆ ਉਹ ਜਿਆਦਾ ਕਾਫੀ ਵੱਡਿਆ ਗਿਆ ਜੀ ਕਿਹੜੇ ਹਸਪਤਾਲ ਲੈ ਗਏ ਨੇ ਅਮਨਦੀਪ ਲੈ ਕੇ ਗਏ ਉਹਨੇ ਕਿੰਨੀ ਉਮਰ ਹੈ ਜਿੰਨਾਂ ਦੇ ਸੱਟ ਲੱਗੀ ਹੋਣੀ ਉਮਰ ਹੋਣੀ ਹੈ ਜੀ 24 ਬਜੀ ਛਾਦ 23 24 ਛਾਦ ਦੇ ਲਗਭਗ ਜਿਹੜੇ ਮਾਲਕ ਨੇ ਉਹਨਾਂ ਦਾ ਬੇਟਾ ਹੈ ਇਹ ਨਹੀਂ ਮਾਲਕ ਮਤਲਬ ਜਿਹੜੇ ਸਾਡੇ ਮਾਮੇ ਦਾ ਪੋਤਾ ਵਾ ਉਹ ਵੀ ਨਾਰ ਪਾਰਟਨਰ ਆ ਇਹ ਬ੍ਰਦਰ ਦੇ ਨਾਲ ਪਾਰਟਨਰ ਵਾ ਤੁਹਾਨੂੰ ਕੀ ਲੱਗਦਾ ਆਪਣੇ ਪਿਆਰੀ ਸਾਹਿਬ ਇਹ ਦਿਨੋਂ ਦਿਨ ਘਟਨਾਵਾਂ ਵਧ ਰਹੀਆਂ ਕੱਲ੍ਹ ਕੀ ਕੱਟਲੇ ਆਪ ਨੂੰ ਤੇ ਹੜਾਤ ਹੁਣ ਹੋ ਗਏ ਨਾ ਇਹੋ ਜਿਹੀ ਹੜਾਤ ਕਦੀ ਹੋਈ ਨਹੀਂ ਇਹੋ ਜਿਹੀ ਹੜਤ ਨਹੀਂ ਕਦੀ ਹੋਈ ਹੁਣ ਤੇ ਕੋਈ ਸ਼ੀਫ ਨਹੀਂ ਕਰ ਦੁਕਾਨ 4 ਵਜੇ 5 ਵਜੇ ਦੇ ਕਿਉਂਕਿ ਵੀ ਸ਼ ਕਿ ਕਿੰਨੇ ਵਜੇ ਦੀ ਘਟਨਾ ਹੋਇਆ ਇਹ ਹੁਣ ਤੋਂ 1 ਕਿੱਡੇ 70 ਦੀ ਗੱਲ ਹੈ ਤਕਰੀਬਨ ਨੀਅਰਬਾਊਟ ਦੋ ਨੇ ਹੰਗਾਏ ਆ ਹਾਂਜੀ ਇੱਕ ਨੂੰ ਪਿੱਛੇ ਧਾਰਤਾ ਕਿਤੇ ਅੱਛਾ ਕਿੰਨੇ ਜਾਣੇ ਸੀ ਉੱਤੇ ਇੰਨੇ ਜਾਣੇ ਉਥੇ ਰਾਜ ਜਿਹਨੂੰ ਘੇਰਿਆ ਉਦੋਂ ਦੱਸਿਆ ਵੀ ਇੱਥੇ ਦੋ ਜਾਣੇ ਆਏ ਆ ਅੱਛਾ ਤੇ ਉਹਦੇ ਪੇਂਟ 20000 ਰੁਪਏ ਦਾ ਤੇਲ ਪਾਇਆ ਵਾ ਅੱਛਾ ਤੇ ਉਹ ਆਂਦੇ ਗੂਗਲ ਪੇ ਕਰਨੇ ਦੂਜੇ ਮੁੰਡੇ ਨੇ ਗਾੜੀ ਕੋਈ ਆ ਹਾਂ ਤੇ ਜਦੋਂ ਹੁਣ ਲੱਗੇ ਤੇ ਮੁੰਡੇ ਉਹਨਾਂ ਸਟਾਰਟ ਕਰਕੇ ਦੌੜ ਗਏ ਆ ਮਟਰ ਮੋਟਰਸਾਈਕਲ ਆਇਆ ਹਾਂ ਤੇ ਰਾਜ ਇੱਕ ਨਿਹੰਗੀ ਸੀ ਉਹਨੂੰ ਘੇਰਿਆ ਉਹਨੂੰ ਲੈਣੋਂ ਪਿੱਛੋਂ ਲੈਣਾ ਆਇਆ ਫੇਰ ਉਹ ਵੇਖ ਕੇ ਬਾਕਸ਼ੀ ਮੁੜ ਗਿਆ ਤਾਂ ਫੇਰ ਇਹਨੂੰ ਘੇਰਿਆ ਤੇ ਗੱਡੀ ਆ ਕੇ ਮੁੰਡਾ ਜਿਹੜਾ ਮਾਲਕੀ ਹੋਮ ਦਾ ਉਹ ਜਿਹੜਾ ਕੀ ਨਾ ਉੱਪਰ ਘੇਰਤਾ ਪੁੱਤਰ ਸਾਫ ਸਾਫ ਹੋਏਗਾ ਸਾਫ ਸਫੇਦ ਪਿੰਡ ਬਾਗੀ ਕੋਈ ਨਹੀਂ ਕੋਈ 20 25 ਰਾਉਂਡ ਉਹ ਉਹਦੇ ਜਿਆਦਾ ਗੁੱਟ ਦੇ ਉੱਤੇ ਫੇਰ ਉਹਦੇ ਮਾਰੀ ਆ ਉਹ ਗੱਡੀ ਤੋਂ ਚੌਂਡੇ ਸੀ ਰਾਜੂ ਦੀ ਆਈ ਐਸਾ ਉਹਨਾਂ ਨੇ ਗੱਡੀ ਨੂੰ ਘੇਰਿਆ ਜਦੋਂ ਕਿਹਨੇ ਕੀਤਾ ਇੱਕੋ ਨੇ ਅਗਨੇ ਕੀਤਾ ਜਾਂ ਤਿੰਨਾਂ ਨੇ ਕੀਤਾ ਨਹੀਂ ਤੇਨੇ ਦੋ ਹੀ ਦੋਨੇ ਕਿਤਾ ਉਥੇ ਹੀ ਪਹੁੰਚੇ ਜਿਹੜਾ ਹੋਇਆ ਅਸੀਂ ਤਾਂ ਇੱਥੇ ਰਹਿ ਗਏ ਨਾ ਅਸੀਂ ਕਿੱਥੇ ਪਹੁੰਚੇ ਨਹੀਂ ਤੀਜਾ ਸਾਥੀ ਕਿੱਥੇ ਕਿੱਦਾਂ ਫੜਿਆ ਤੀਂ ਫਿਰ ਉਹਦਾ ਉਹ ਇੱਥੇ ਰਾਜ ਹੀ ਉਹਨਾਂ ਦਾ ਮੈਂ ਡਾਂਗਾ ਫੜਾਈਆਂ ਅੱਛਾ ਉਹਨੂੰ ਉਤਾਰ ਕੇ ਪਿੱਛੇ ਵੀ ਹਾਂ ਪਿੱਛੇ ਉਤਾਰ ਕੇ ਫੇਰ ਉਹਨੂੰ ਚੜਾਉਣਾ ਤਿੰਨ ਜਣੇ ਕਿ ਡੋੜੇ ਨਹੀਂ ਜਾਣਾ ਇਹ ਦੱਸਿਆ ਕਿਹੜੇ ਪਿੰਡ ਦਾ ਜਿਹੜਾ ਫੜਿਆ ਵਾ ਕਿਹੜੇ ਪਿੰਡ ਦਾ ਇਹ ਭਾਈ ਇਹ ਪਤਾ ਨਹੀਂ ਦੱਸਿਆ ਨਹੀਂ ਹੁੰਦਾ ਅੱਛਾ ਇਹ ਵੀ ਤੁਸੀਂ ਫੜ ਕੇ ਫੜਾਇਆ ਪੁਲਿਸ ਨੂੰ ਹਾਂ ਜੀ ਸਾਰਜ ਪਿੰਡ ਕਿਹੜਾ ਧੂਲਕਾ ਕੰਮ ਕਰਦਾ ਕੰਮ ਮੋਟਰਸਾਈਕਲਾਂ ਦਾ ਮੋਟਰਸਾਈਕਲ ਅੰਦਰ ਤੇ ਆਇਆ ਕਿੱਥੋਂ ਆਣ ਤੋਂ ਹੁਣ ਮੈਂ ਬਾਬਾ ਉੱਥੇ ਅਨੰਦਪੁਰ ਸਾਹਿਬ ਦਰਸ਼ਨ ਕਰਨ ਗਿਆ ਚੰਗੇ ਦਰਸ਼ਨ ਕਰਨ ਗਿਆ ਇੱਥੇ ਹੱਥ ਕੇ ਵੱਡੇ ਗੁੱਟ ਕੇ ਵੱਡੇ ਉਹ ਤੇ ਬਾਬਾ ਮੈਂ ਤਾਂ ਉਹਦੇ ਨਾਲ ਬਹਿ ਕੇ ਆਇਆ ਹੁਣ ਮੈਂ ਕੋਈ ਵਾਕ ਮੈਂ ਤੇਰੇ ਨੇ ਵਾਕ ਨਹੀਂ ਮੈਨੂੰ ਥੋੜੀ ਪਤਾ ਹੁਣ ਆ ਤੁਹਾਨੂੰ ਕਰਨਾ